ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ just punjab ਦੇ ਨਾਲ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਨਾਨੋਵਾਲ ਖੁਰਦ ਦੇ ਵਿੱਚ sp smart point ਦੇ ਉੱਪਰ, ਜਿਹੜਾ ਕਰਿਆਨੇ ਦਾ ਸਟੋਰ ਆ, ਸਰਦਾਰ ਹਰਜਿੰਦਰ ਸਿੰਘ ਹੁਣਾਂ ਵੱਲੋਂ ਖੋਲ੍ਹਿਆ ਗਿਆ। ਔਰ ਇਹ ਇਹਨਾਂ ਦਾ ਦਾਅਵਾ ਕਿ ਇੱਥੇ ਹਰ ਜਿਹੜਾ ਕਰਿਆਨੇ ਦਾ ਸਮਾਨ ਆ ਉਹ 5 ਤੋਂ 10% ਜਿਹੜਾ ਉਹ ਡਿਸਕਾਊਂਟ ਦੇ ਉੱਪਰ ਆ ਤੇ ਨਾਲ ਇਹਨਾਂ ਵੱਲੋਂ ਜਿਹੜੀਆਂ ਵਾ ਕੁਝ ਸਕੀਮਾਂ ਵੀ ਆ। ਆਓ ਪਹਿਲੇ ਤੇ ਇਹਨਾਂ ਦਾ ਸਟੋਰ ਵੇਖਦੇ ਆ, ਸਟੋਰ ਦੇ ਉੱਪਰ ਕਿਹੜੀ ਕਿਹੜੀ ਚੀਜ਼ ਹੈਗੀ ਆ। ਪਹਿਲੇ ਤੇ ਸਟੋਰ ਤੇ ਨਿਗਾਹ ਮਾਰਦੇ ਆ ਤੇ ਉਸ ਤੋਂ ਬਾਅਦ ਜਿਹੜੇ ਕਸਟਮਰ ਇੱਥੇ ਸਮਾਨ ਦੀ ਖਰੀਦ ਕਰਨ ਆਏ ਆ, ਉਹਨਾਂ ਤੋਂ ਪੁੱਛਦੇ ਆ ਵੀ ਕਿਵੇਂ ਇਹਨਾਂ ਦਾ ਸਮਾਨ ਜਿਹੜਾ ਉਹ ਮਹਿੰਗਾ ਕਿ ਸਸਤਾ ਵਾ। ਆਓ ਪਹਿਲੇ ਵੇਖੀਏ ਸਟੋਰ ਇਹਨਾਂ ਦਾ। ਜਿਵੇਂ ਦੇਖ ਸਕਦੇ ਆ ਕਿ ਸਟੋਰ ਦੇ ਵਿੱਚ ਜਿਹੜਾ ਵਾ ਹਰੇਕ ਚੀਜ਼ ਦੇ ਉੱਪਰ ਹੀ ਇਹਨਾਂ ਨੇ ਜਿਹੜਾ ਮੈਂਸ਼ਨ ਕੀਤਾ ਹੋਇਆ ਕਿ
ਆਲਮੋਸਟ ਸਾਰੇ ਸੇਮ ਹੀ ਹੁੰਦਾ ਰੇਟ।
ਬਿਲਕੁਲ। ਇਸ ਤੋਂ ਸਿਵਾ ਆਪਣੇ ਕੋਲ ਕੋਈ ਹੋਰ ਵੀ ਚੀਜ਼ ਆਪਾਂ ਕਰ ਰਹੇ ਹਾਂ?
ਆਈਸਕ੍ਰੀਮ।
ਅੱਛਾ ਜੀ।
ਉਹ ਵੀ ਹੈ, ਉਹ ਵੀ ਆਈਸਕ੍ਰੀਮ ਰੱਖੀ ਹੋਈ ਹੈ।
ਓਕੇ, ਠੀਕ ਹੈ। ਸੋ ਲਗਭਗ ਜਿੰਨਾ ਵੀ ਘਰ ਦੀ ਵਰਤੋਂ ਚ ਆਉਣ ਵਾਲਾ ਜਿਹੜਾ ਸਮਾਨ ਆ, ਉਹ ਸਾਰਾ ਹੀ ਜਿਹੜਾ ਇੱਥੇ ਸੇਲ ਕਰਦੇ ਆ।
ਹਾਂਜੀ, ਸਾਰਾ ਹੀ ਹੈ।
ਸੋ ਸਾਡੇ ਨਾਲ ਇੱਕ ਭੈਣ ਜੀ ਆ, ਉਹਨਾਂ ਨੂੰ ਪੁੱਛਦੇ ਆ, ਉਹਨਾਂ ਨੇ ਇੱਥੋਂ ਖਰੀਦਦਾਰੀ ਕੀਤੀ ਆ, ਕਿਵੇਂ ਲੱਗਾ। ਸਤਿ ਸ਼੍ਰੀ ਅਕਾਲ ਭੈਣ ਜੀ। ਇਹੋ ਪਿੰਡ ਆਪਣਾ?
ਹਾਂਜੀ, ਇਹ ਨਾਨੋਵਾਲ।
ਇੱਥੇ ਆਏ ਹੋ ਸਟੋਰ ਤੇ, ਕਿੱਦਾਂ ਲੱਗਾ?
ਵਧੀਆ ਲੱਗਾ।
ਰੇਟ ਕਿੱਦਾਂ ਇਹਨਾਂ ਦੇ?
ਰੇਟ ਵੀ ਸਹੀ ਆ।
ਸਹੀ ਆ?
ਹਾਂਜੀ।
ਕੀ ਖਰੀਦਿਆ ਤੁਸੀਂ?
ਅਸੀਂ ਸਾਰਾ ਘਰ ਦਾ ਸਮਾਨ ਖਰੀਦਿਆ ਵਾ।
ਹੋਈ ਬਚਤ ਕੋਈ ਥੋੜ੍ਹੀ ਬਹੁਤੀ?
ਹਾਂਜੀ, ਨਾਲ ਟੱਬ ਵੀ ਮਿਲਿਆ ਫ੍ਰੀ।
ਹਾਂਜੀ?
ਟੱਬ ਵੀ।
ਟੱਬ ਨਾਲ ਫ੍ਰੀ ਮਿਲਿਆ?
ਹਾਂਜੀ।
ਅੱਛਾ, ਅੱਛਾ। ਤੇ ਸਮਾਨ ਦੇ ਨਾਲ ਗਿਫਟ ਵੀ ਦੇ ਰਹੇ ਆ?
ਹਾਂਜੀ।
ਠੀਕ ਆ। ਹੁਣ ਇੱਕ ਆਪਾਂ ਗੱਲ ਕਰਦੇ, ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਤੇ ਮੈਂ ਕਹੂੰਗਾ ਭਾਜੀ ਹੋਣਾਂ ਨੂੰ, ਭਾਜੀ ਇੱਕ ਅਸੀਂ ਸਕੀਮ ਦੇਣੀ ਆ, ਜਿਹੜੇ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਆਉਂਦੇ ਆ ਤੇ ਜਾਂ ਖਰੀਦਦਾਰੀ ਕਰਨ ਆਉਂਦੇ ਆ, ਉਹਨਾਂ ਨੂੰ ਜਿਹੜਾ ਵੀ ਕੋਈ ਇੱਥੇ 3000 ਤੋਂ ਉੱਪਰ ਦੀ ਖਰੀਦਦਾਰੀ ਕਰਦਾ, ਉਹਨੂੰ ਆਪਾਂ 2 ਕਿਲੋ ਖੰਡ ਫ੍ਰੀ ਦੇਣੀ ਆ। ਜਿਹੜਾ ਵੀ, ਠੀਕ ਆ ਜੀ? ਜਿਹੜਾ ਵੀ ਕੋਈ ਇੱਥੇ ਸਮਾਨ ਇਹ ਵੀਡੀਓ ਸ਼ੇਅਰ ਕਰਕੇ ਆਉਂਦਾ ਜਾਂ ਦੇਖਦਾ, ਉਹਨੂੰ 2 ਕਿਲੋ ਖੰਡ ਜਿਹੜੀ 3000 ਦੀ ਖਰੀਦਦਾਰੀ ਤੇ sp smart store ਵੱਲੋਂ ਜਿਹੜੀ ਉਹ ਫ੍ਰੀ। ਠੀਕ ਆ ਜੀ। ਬਾਕੀ ਨਵੀਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਜੀ ਤੁਸੀਂ just punjab ਦੇ ਨਾਲ। ਧੰਨਵਾਦ।